ਤੁਹਾਡਾ ਕੀ ਲੱਗਦਾ?
ਮੇਰੇ ਨਾਲ ਕੋਈ ਲੱਗੇ ਨਾ ਲੱਗੇ, ਤੂੰ ਕੁੱਤਾ ਨਾ ਗਿਆ ਪੁੱਛਣਾ ਕਿ ਇੰਨੀਆਂ ਕੁਐਸਚਨ ਪੁੱਛਣੇ, ਉਹੀ ਪੁੱਛਣਾ ਜੋ ਹੈਗਾ।
ਅੱਛਾ, ਠੀਕ ਆ। ਤੇਰਾ ਮੰਮੀ ਦਾ ਕੀ ਨਾਂ?
ਨਾ ਪਤਾ ਨਹੀਂ, ਕੋਈ ਪੁੱਛਣਾ ਹੀ ਨਹੀਂ। ਮੈਂ ਵੀਆਈਪੀ, ਮੇਰਾ ਆਪਣਾ ਹੈ, ਮੇਰਾ S I am power ਨਹੀਂ ਡਾਨ।
ਵੀ ਆਈ
ਮੈਂ ਡਿਟੈਕਟਿਵ ਹੈ, ਡਿਟੈਕਟਿਵ।
ਓਕੇ, ਰੈਸਲਰ, ਠੀਕ।
ਨਿਕਲਦਾ ਹੈਗਾ ਜਨਾਜ਼ਾ ਦੇਖਦਾ ਕੇ ਜੋ ਮਰ ਜਾਂਦਾ ਕਰਾ ਗੁੱਸਾ ਕਰਾ ਗੁੱਸਾ ਕਰ ਆਓ ਓ ਓ ਆ ਆ।
ਉਸ ਵੇਲੇ ਪਹਿਲੀ ਵਾਰ ਜਦੋਂ ਮੈਂ ਇਹਨੂੰ ਦੇਖਿਆ ਅਗਰੈਸਿਵ ਹੁੰਦੇ ਨੂੰ, ਉਹ ਗੇਮ ਵੀ ਕਹਿੰਦਾ ਸੀ ਵੀ ਮੈਂ ਖੇਲਣੀ ਨਹੀਂ ਤਾਂ ਭੰਨ ਦੂੰ ਸਾਰਾ ਕੁਛ। ਇਹ ਸਾਰੀ ਸਾਰੀ ਰਾਤ ਬੈਠ ਕੇ ਗੇਮ ਖੇਡਦਾ ਸੀ। ਉਸ ਵੇਲੇ ਮੈਂ ਪਹਿਲੀ ਵਾਰ ਸ਼ੁਰੂਆਤ ਦੇਖੀ ਉਹਦੀ।
ਵਰਚੁਅਲ ਦੁਨੀਆ ਬਣ ਗਈ ਹੈ ਨਾ, ਜਿਹੜੀਆਂ ਗੇਮਾਂ ਵਗੈਰਾ ਜਾਂ ਹੋਰ ਇੰਟਰਨੈਟ ਦੀ ਦੁਨੀਆ ਵਾ ਜਿਹੜੀ, ਉਹਦੇ 'ਚ ਬਹੁਤ ਬੱਚੇ ਫਸ ਗਏ। ਬਹੁਤ ਬੱਚੇ ਸਾਡੇ ਕੋਲ ਵੀ ਆਉਂਦੇ ਨੇ ਆ, ਪਬਜੀ ਵਗੈਰਾ ਤੋਂ ਇਨਫੈਕਟਡ ਨੇ ਬੱਚੇ।
ਉਹਦੀ ਪਰਸਨੈਲਿਟੀਆਂ ਆਪਣੇ ਆਪ ਡਿਵੈਲਪ ਕਰ ਲੈਂਦਾ, ਕਦੇ ਕਹਿੰਦਾ ਵੀ ਉਹ ਆਵਾਜ਼ ਬਦਲ ਜਾਂਦੀ ਫਿਰ ਔਰਤ ਦੀ ਆਵਾਜ਼ ਇੱਕ ਕਰਦਾ ਗੱਲ, ਇੱਕ ਬੰ- ਇੱਕ ਕਰਦਾ ਨਰਸਿੰਘ ਦੀ ਆਵਾਜ਼ ਸ਼ੇਰ ਵਾਂਗੂ ਕਰਦਾ। ਉਸ ਤੋਂ ਇਲਾਵਾ ਭੰਨ ਤੋੜ ਬਹੁਤ ਕਰਦਾ ਤੇ ਆਪਣੇ ਆਪ ਇਮੇਜਿਨਰੀ ਬੰਦੇ ਬਣਾ ਕੇ ਗੱਲਾਂ ਕਰਦਾ ਉਹਨਾਂ ਨਾਲ।
ਮੈਂ ਰਾਜਾ ਰਾਜਾ ਇਹਦਾ ਕੌਣ ਆ? ਮੈਂ ਕਰਿਆ ਮਾਰਿਆ ਸ਼ਿਕਾਰਿਆ। ਮੈਂ ਗੁੱਸਾ ਕਰਦੇ ਨਹੀਂ ਹਾਂ ਤਾਂ
ਡਰਨਾ ਡਰਨਾ
ਮੈਂ ਰੋ ਰਿਹਾ।
ਡਰਨਾ ਡਰਨਾ।
ਜਿਹੜਾ ਆਪਣੇ ਭਰਾ ਨੂੰ ਸੰਗਲ ਨਾਲ ਬੰਨੀ ਖੜਾ, ਉਹ ਬਾਈ ਦੱਸਦਾ ਵੀ ਸਾਡੀ ਮਜਬੂਰੀ ਆ ਵੀ ਅਸੀਂ ਪਹਿਲਾਂ ਇਹਨੂੰ ਬਹੁਤ ਟੈਕਲ ਕਰਦੇ ਰਹੇ, ਛੇ ਸੱਤ ਸਾਲ ਹੋ ਗਏ, ਪਰ ਹੁਣ ਹੱਦੋਂ ਹੀ ਵੱਧ ਗਿਆ ਕੰਮ।
ਮੈਂ ਮਰ ਗਿਆ। ਮੈਂ ਈਸ਼ਵਰ ਹਾਂ, ਇਨਸਾਨ।
ਠੀਕ ਹੈ, ਹੁਣ ਤੂੰ ਇੰਨਾ ਬੋਲ।
ਮੈਂ ਭਗਵਾਨ ਹਾਂ, ਤੂੰ ਇਨਸਾਨ।
ਦੇਖ, ਤੇਰਾ ਗਲਾ ਵੀ ਪਾਟ ਗਿਆ,
ਤੂੰ ਇੱਕ ਮਿੱਟੀ ਆ, ਮਿਸਲ ਕਰ ਗਲਾ ਪਾੜਦਾ ਨਹੀਂ ਮੈਂ, ਗਲਾ ਮੈਂ ਜਿਗਰ ਆ, ਮੈਂ ਸ਼ੇਰ ਆ, ਦਹਾੜਦਾ ਮੈਂ।
ਤੇਰਾ ਗਲਾ ਵੀ ਪਾਟ ਗਿਆ ਬੋਲ ਬੋਲ। ਹੌਲੀ ਹੌਲੀ ਬੋਲ, ਹੌਲੀ ਗੱਲ ਕਰ ਲੈ,
ਚਿੰਤਪੁਰਨੀ ਲੱਗੇ ਕਰੋੜ ਦਾ ਦਹਾੜ।
ਹੌਲੀ।
कितने रोग मैंने पार दिए, तू तो क्या है हंसने वाला पागल, पागल हो गया इसके आगे कुछ नहीं। तेरा जिगरा कांप जाता है, इंद्र जिंद्र उठ गए सारे, महिषासुर को फाड़ कर खिला दिया।
ਚੁੱਪ ਕਰਕੇ ਆਪਣਾ ਇੰਜੋਏ ਕਰ। ਆ ਗਿਆ ਮੱਝ ਵੜ ਗਈ,
ज्वाला भड़कती हूँ।
ਇਹ ਆ ਗਿਆ। ਇਹ ਨਾ ਕਰ, ਦੇਖ ਏਦਾਂ ਹਾਸਾ ਆਉਂਦਾ ਚੰਦਨ,
कोला कोला। ये तो कुछ कह ही नहीं रहा कि बेबस है।
ਡਰ ਨਹੀਂ ਲੱਗਦਾ, ਹਾਸਾ ਆਉਂਦਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਕੀ ਨਾਂ ਤੇਰਾ ਵੀਰੇ?
ਮੇਰਾ ਨਾਮ ਹੈ ਜੀ ਸਤ ਚੰਦਨ, ਚੰਦਨ
ਚੰਦਨ ਹੈ।
ਚੰਦਨ।
ਸਤ।
ਚੰਦਨ ਸੱਤ।
ਹਾਂਜੀ।
ਇਹ ਕੌਣ ਆ ਵੀਰੇ ਚੰਦਨ?
ਇਹ ਕੋਈ ਦਾਨ ਸ਼ਰਮਾ।
ਇਹਦਾ ਇਹਦਾ ਨਾਮ ਕੀ ਆ?
ਦਾਨ ਵੀ ਸ਼ਰਮਾ।
ਦਾਨਵੀਰ ਸ਼ਰਮਾ।
ਹਾਂਜੀ।
ਤੁਹਾਡਾ ਕੀ ਲੱਗਦਾ?
ਮੇਰੇ ਨਾਲ ਕੋਈ ਲੱਗੇ ਨਾ ਲੱਗੇ, ਤੂੰ ਕੁੱਤਾ ਨਾ ਗਿਆ।
ਪੁੱਛਣਾ ਕਿ ਇੰਨੀਆਂ ਕੁਐਸਚਨ ਨਹੀਂ ਪੁੱਛਣੇ, ਉਹੀ ਪੁੱਛਣਾ ਜੋ ਹੈਗਾ।
ਅੱਛਾ, ਠੀਕ ਆ। ਤੇਰਾ ਮੰਮੀ ਦਾ ਕੀ ਨਾਮ?
ਨਾ ਪਤਾ ਨਹੀਂ, ਕੋਈ ਪੁੱਛਣਾ ਹੀ ਨਹੀਂ। ਮੈਂ ਵੀ ਆਈ ਪੀ, ਮੇਰਾ ਆਪਣਾ ਹੈ, ਮੈਂ wrestler, I am Power Indian Don.
ਵੀ ਆਈ Okay, ਰੈਸਲਰ, ਠੀਕ ਠੀਕ।
ਮੈਂ ਡਿਟੈਕਟਿਵ ਹੈ, ਡਿਟੈਕਟਿਵ zero double seven zero seven Batman detective, Batman ਉੱਥੇ ਦਾ Dark Knight, New York, internet Canada, internet Canada, ਜਿੰਨਾ ਮਰਜ਼ੀ ਦੱਸ ਦੇ।
okay, ਠੀਕ। ਹੂੰ। ਚੰਦਨ, ਕਿੰਨਾ ਪੜਿਆ ਚੰਦਨ ਤੂੰ?
ਪਲੱਸ ਟੂ ਕਰਕੇ ਡਿ- ਡਿਗਰੀ ਕਰਦਾ ਸੀ, ਉਹ ਛੱਡਤੀ ਵਿੱਚ ਹੀ।
ਹਾਂ, ਅੰਡਰ ਕਵਰ ਹੈ, ਅੰਡਰ ਕਵਰ ਹੈ।
ਤੇ ਉਹ ਤੋਂ ਉਹ ਤੋਂ ਪਹਿਲਾਂ ਵੀ ਹਲਕਾ ਜਿਹਾ ਹੁੰਦਾ ਸੀਗਾ ਇਹਨੂੰ, ਉਸ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹੋਣ ਲੱਗ ਪਿਆ, ਮਤਲਬ ਘਰ ਛੱਡ ਕੇ ਜਾਣ ਲੱਗ ਪਿਆ।
ਇਹਨੂੰ ਪਤਾ ਨਹੀਂ ਹੈ, ਇਹ ਤਾਂ ਖਰੀਦਿਆ ਆ, ਮੇਰਾ ਨਹੀਂ ਖਰੀਦਿਆ।
ਪਹਿਲਾਂ ਤਾਂ ਵਿੱਚ ਕਿੰਨਾ ਕਿੰਨਾ ਚਿਰ ਇਹਨੇ ਕਦੇ ਦਿੱਲੀ, ਕਦੇ ਕਿਤੇ ਲੈ ਕੇ ਆਉਣਾ, ਫਿਰ ਇਹਨੂੰ ਨੰਗਾ ਵੀ ਘੁੰਮਿਆ ਵਿੱਚ ਬਹੁਤ ਜਗ੍ਹਾ ਤੇ, ਤੁਰ ਕੇ ਚੱਲਣ ਲੱਗ ਪਿਆ ਜੇ ਬੱਸਾਂ ਦੇ ਕਿਰਾਏ ਨਹੀਂ ਹੋਏ। ਫਿਰ ਉਸ ਤੋਂ ਬਾਅਦ ਫਿਰ ਆਪਣੇ ਜਿਹਦੇ ਪਰਸਨੈਲਿਟੀਆਂ ਆਪਣੇ ਆਪ ਡਿਵੈਲਪ ਕਰ ਲੈਂਦਾ। ਕਦੇ ਕਹਿੰਦਾ ਵੀ ਉਹ ਆਵਾਜ਼ ਬਦਲ ਜਾਂਦੀ ਫਿਰ ਔਰਤ ਦੀ ਆਵਾਜ਼ 'ਚ ਇੱਕ ਕਰਦਾ ਗੱਲ, ਇੱਕ ਬੰ ਇੱਕ ਕਰਦਾ ਨਰਸਿੰਘ ਦੀ ਆਵਾਜ਼ ਸ਼ੇਰ ਵਾਂਗੂ ਕਰਦਾ, ਗੜਕਦਾ। ਉਹ ਹੈਗੀ ਵੀਡੀਓ ਮੇਰੇ ਕੋਲ। ਤੇ ਉਸ ਤੋਂ ਇਲਾਵਾ ਭੰਨ ਤੋੜ ਬਹੁਤ ਕਰਦਾ ਤੇ ਆਪਣੇ ਆਪ ਇਮੇਜਿਨਰੀ ਬੰਦੇ ਬਣਾ ਕੇ ਗੱਲਾਂ ਕਰਦਾ ਉਹਨਾਂ ਨਾਲ, ਲੈ ਨਾਰਮਲੀ ਕਰਦਾ ਗੱਲਾਂ। ਇਹਨੂੰ ਹੁਣ ਬੰਨ੍ਹ ਕੇ ਰੱਖ, ਤੋੜ ਭੰਨ ਕਰਨ ਲੱਗ ਪਏ ਸੀ, ਮਤਲਬ ਕਿ ਚੀਜ਼ਾਂ ਮਿਕਸ ਕਰਕੇ ਕੋਈ ਵੀ ਹੈ ਨਾ ਕਿਚਨ ਦੇ ਵਿੱਚ ਉੱਤੇ ਬਣਾ ਬਣਾ ਕੇ ਕੁਛ ਵੀ ਪਾ ਦੇਣਾ ਮਤਲਬ ਵਿੱਚ, ਉਹ ਖਾਣ ਲੱਗ ਪਿਆ ਸੀ। ਘਰਦਿਆਂ ਨਾਲ ਲੜਨ ਲੱਗ ਪਿਆ ਸੀ ਬਹੁਤ ਜ਼ਿਆਦਾ। ਪਹਿਲਾਂ ਤਾਂ ਮਤਲਬ ਬਾਹਰ ਜਾਣ ਦਾ ਕੰਟਰੋਲ ਕਰ ਲੈਂਦੇ ਸੀ, ਚਲੋ ਚੱਲ ਜਾਂਦਾ ਸੀ, ਲੈ ਆਉਂਦੇ ਸੀ, ਕਰ ਲੈਂਦੇ, ਪਰ ਹੁਣ ਜਦੋਂ ਜ਼ਿਆਦਾ ਹੋ ਗਿਆ, ਇਹ ਭੰਨ ਤੋੜ ਵੀ ਹੋ ਗਈ ਤੇ ਸਾਰਾ ਕੁਝ ਇਹਦਾ ਖਰਾਬ ਹੋ ਗਿਆ ਫਿਰ ਕੰਮ।
ਭੰਗ ਵਗੈਰਾ ਤਾਂ ਨਹੀਂ ਸੀ ਪੀਂਦਾ?
ਹਾਂਜੀ, ਨਹੀਂ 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 ਨਹੀਂ, ਨਸ਼ਾ ਕੋਈ ਨਹੀਂ ਕੀਤਾ, ਪਰ ਦਵਾਈ ਬਹੁਤ ਚੱਲੀ ਹੈ, ਸੀ ਐਮ ਸੀ ਤੋਂ ਬਹੁਤ ਚੱਲੀ ਦਵਾਈ।
ਭੰਗ, ਨਸ਼ੇ ਵਾਲਾ ਕੋਈ ਨਹੀਂ। ਬਲੱਡ ਦੇ ਵਿੱਚ
ਗੇਮ ਤੇ ਸੈਕਿੰਡ ਹੈਕਿੰਗ ਦੀ ਹੈਡ ਕਰਨੀ, ਗੇਮ ਹੈਡ ਕਰਦੇ, ਗੇਮ ਹੈਡ ਕੇ ਸੈਕਿੰਡ।
ਇਹ ਫੋਨ ਤੇ ਵੀ ਗੇਮ ਗੂਮ ਜ਼ਿਆਦਾ ਖੇਡਦਾ ਸੀ ਪਹਿਲਾਂ?
ਹਾਂਜੀ, ਕੀਤਾ ਇਹਨੇ ਵਿੱਚ ਅ, ਜਦੋਂ ਨਵੇਂ ਨਵੇਂ ਕੰਪਿਊਟਰ ਆਏ ਸੀਗੇ, ਜਦੋਂ ਅਸੀਂ ਛੋਟੇ ਸੀਗੇ, ਅ, ਬਹੁਤ ਪੁਰਾਣੀ ਗੱਲ ਹੈ ਦੋ ਹਜ਼ਾਰ ਸੱਤ ਅੱਠ ਦੀ, ਮਤਲਬ ਛੇ ਛੇ ਪੰਜ ਛੇ ਦੀ ਗੱਲ ਹੈ।
ਫੋਨ ਤਾਂ ਨਹੀਂ ਜ਼ਿਆਦਾ ਯੂਜ਼ ਕਰਦਾ ਸੀ?
ਉਸ ਵੇਲੇ ਇਹਨੇ ਗੇਮਿੰਗ ਸ਼ੁਰੂ ਕੀਤੀ ਕੰਪਿਊਟਰ ਤੇ। ਉਸ ਵੇਲੇ ਪਹਿਲੀ ਵਾਰ ਜਦੋਂ ਮੈਂ ਇਹਨੂੰ ਦੇਖਿਆ ਅਗਰੈਸਿਵ ਹੁੰਦੇ ਨੂੰ, ਉਹ ਗੇਮ ਵੀ ਕਹਿੰਦਾ ਸੀ ਵੀ ਮੈਂ ਖੇਲਣੀ ਨਹੀਂ ਤਾਂ ਭੰਨ ਦੂੰ ਸਾਰਾ ਕੁਝ। ਇਹ ਸਾਰੀ ਸਾਰੀ ਰਾਤ ਬੈਠ ਕੇ ਗੇਮ ਖੇਡਦਾ ਸੀ। ਉਸ ਵੇਲੇ ਮੈਂ ਪਹਿਲੀ ਵਾਰ ਸ਼ੁਰੂਆਤ ਦੇਖੀ ਇਹਦੀ, ਜੋ ਪਹਿਲੀ ਵਾਰ ਸ਼ੁਰੂ ਹੋਇਆ ਇਹ ਗੇਮਿੰਗ ਖੇਡਦਾ ਹੁੰਦਾ ਸੀਗਾ ਬਹੁਤ, ਦੋ ਹਜ਼ਾਰ ਛੇ ਸੱਤ ਪੰਜ ਛੇ ਉਸ।
ਹੂੰ। ਦੋ ਹਜ਼ਾਰ ਛੇ ਸੱਤ ਚ। ਔਰ
ਹਾਂਜੀ,
ਇਹ ਪੜਿਆ ਕਿੰਨਾ? ਪਲੱਸ ਟੂ ਕੀਤੀ ਹੈ।
ਪਲੱਸ ਟੂ ਕਰ ਲਈ, ਉਸ ਤੋਂ ਬਾਅਦ ਇਹ ਕੰਪਿਊਟਰ ਦਾ ਕੋਰਸ ਵੀ ਕਰਨ ਲੱਗ ਪਿਆ ਸੀਗਾ, ਪਰ ਉਹ ਵਿੱਚ ਹੀ ਛੱਡਤਾ, ਇਹ ਤੋਂ ਹੋਇਆ ਨਹੀਂ। ਹੈਕਿੰਗ ਹੁਕਿੰਗ ਆਪਣੇ ਆਪ ਹੀ ਸਿੱਖਣ ਲੱਗ ਪਿਆ ਸੀ, ਪਰ ਉਹ ਵੀ ਇਹ ਸਹੀ ਨਹੀਂ ਸੀ ਸਿੱਖਦਾ, ਆਪਣੇ ਗਲਤ ਦਿਮਾਗ ਕਰਕੇ ਸਿੱਖਦਾ ਸੀ ਗਲਤ ਚੀਜ਼ਾਂ,
ਕਨਸਪੀਰੇਸੀ, ਦਿਮਾਗ 'ਚ ਕਨਸਪੀਰੇਸੀਆਂ ਚੱਲੀ ਜਾਂਦੀਆਂ।
ਕਨਸਪੀਰੇਸੀਆਂ ਚੱਲੀ ਜਾਂਦੀਆਂ ਕੁੜੀਆਂ ਦੇ ਮਗਰ। ਜਿੱਦਾਂ ਸੋਸ਼ਲ ਲਾਈਫ ਹੈ ਨਹੀਂ ਸੀਗੀ, ਲਾ- ਬਿਲਕੁਲ, ਜੇ ਕਿਸੇ ਦੀ ਹੁੰਦੀ ਹੈ ਇਹਦੀ ਹੈ ਨਹੀਂ ਸੀਗੀ।
ਹੂੰ।
ਆਪਣੇ ਆਪ ਇਮੇਜਿਨੇਸ਼ਨ ਕਰ ਲੈਣੀ, ਇਹ ਮੇਰੀ ਗਰਲਫ੍ਰੈਂਡ ਬਣ ਗਈ, ਉਹ ਮੇਰੀ ਗਰਲਫ੍ਰੈਂਡ ਬਣ ਗਈ। ਹਰ ਕੁੜੀ ਨੂੰ ਆਪਣੀ ਗਰਲਫ੍ਰੈਂਡ ਸਮਝਣ ਲੱਗ ਪਿਆ ਸੀ। ਮਤਲਬ ਜਿੱਥੋਂ ਧੋਖਾ ਮਿਲ ਗਿਆ ਉਹਨੂੰ ਛੱਡਤਾ, ਦੂਜੀ ਫੜ ਲਈ, ਉਹ ਤੋਂ ਮਿਲ ਗਿਆ ਤੀਜੀ ਫੜ ਲਈ, ਤੀਜੀ ਮਿਲ ਗਿਆ ਇਮੇਜਿਨਰੀ ਬਣਾ ਲਈ, ਇਮੇਜਿਨਰੀ ਬਣਾ ਕੇ ਗੱਲਾਂ ਕਰਨ ਲੱਗ ਪਿਆ ਉਹਦੇ ਨਾਲ ਵੀ ਮੇਰੀ ਹੈਗੀ ਆ। ਤੇ ਕੋਠੀਆਂ ਵਾਲੀਆਂ ਇਮੇਜਿਨਰੀ, ਪਤਾ ਨਹੀਂ ਕਿੱਥੇ ਕਿੱਥੇ ਵਾਲੀਆਂ, ਹਰਿਆਣੇ ਵਾਲੀਆਂ, ਕਿਤੇ ਉੱਥੇ ਚੱਲ ਵੀ ਗਿਆ। ਮਤਲਬ ਬਹੁਤ ਇੱਦਾਂ ਦਾ ਕੰਮ, ਇਮੇਜਿਨਰੀ ਕੰਮ ਬਹੁਤ ਜ਼ਿਆਦਾ ਕੀਤਾ।
ਤੇ ਡਰਦਾ ਹੈਗਾ, ਮੇਰੇ ਤੋਂ ਡਰਦਾ ਜ਼ਰੂਰ ਆ, ਕਿਉਂਕਿ ਮੈਂ ਛੋਟੇ ਹੁੰਦੇ ਮਾੜੀ ਮੋਟੀ ਗੁੱਸਾ ਆ ਜਾਂਦਾ ਹੁੰਦਾ ਸੀਗਾ। ਇਹ ਕਹਿੰਦਾ ਵੀ ਮੈਨੂੰ ਮਾਰ ਕੇ ਦੇਖ ਲੈ, ਮੇਰੇ ਤੋਂ ਡਰਦਾ, ਹੋਰ ਕਿਸੇ ਤੋਂ ਨਹੀਂ ਡਰਦਾ। ਬਾਕੀ ਇਹਨੂੰ ਮਾਰਨ ਨੂੰ ਪੈਂਦਾ, ਛੱਡ ਛੱਡ ਕੇ ਮਾਰਦਾ ਚੀਜ਼ਾਂ, ਕਿਉਂਕਿ ਪਤਾ ਮੂਹਰੇ ਕਰਨਾ ਨਹੀਂ ਕਿਸੇ ਨੇ ਕੁਛ। ਮੇਰੇ ਤੋਂ ਥੋੜ੍ਹਾ ਜਿਹਾ ਘਬਰਾਉਂਦਾ ਆ, ਕਿਉਂਕਿ ਮੈਨੂੰ ਪਤਾ ਕਿ ਮੈਂ ਚੱਕ ਸਕਦਾ ਮੂਹਰੇ ਹੱਥ ਇਹਦੇ। ਬਾਕੀ ਉੱਦਾਂ ਮਾਈਂਡ ਇਹਦਾ ਐਂ ਆ ਕਿ ਇੱਕ ਜਗ੍ਹਾ ਟਿਕਦਾ ਨਹੀਂ, ਇਮੈਜੀਨਰੀ ਸ਼ੁਰੂ ਹੋ ਜਾਂਦਾ ਜਿੱਦਾਂ ਵੇਲ ਹੁੰਦਾ। ਇੱਕ ਜੇ ਇਹਨੂੰ ਕੁਛ ਮਿਲੇ ਨਾ, ਕੋਈ ਚੀਜ਼ ਨਾ ਮਿਲੇ ਇਹਦੀ ਪਸੰਦ ਦੀ, ਜਿੱਦਾਂ ਹੁਣ ਇਹਨੇ ਕਿਹਾ ਰਾਸਤੇ ਜਾਂਦੇ ਹੋਏ ਸਾਨੂੰ ਬਰਗਰ ਖਿਲਾਓ, ਨਹੀਂ ਮਿਲਿਆ। ਥੋੜ੍ਹੀ ਦੇਰ ਇਹਨੇ ਦੇਖਿਆ ਵੀ ਨਹੀਂ ਦੇ ਰਿਹਾ, ਫਿਰ ਇਹਦੇ ਇਮੈਜੀਨੇਸ਼ਨ ਸ਼ੁਰੂ ਹੋ ਗਈ। ਮਤਲਬ ਇਮੈਜੀਨੇਸ਼ਨ ਬਈ ਕਹਿੰਦਾ ਵੀ ਇਹਨੇ ਤੁਹਾਨੂੰ ਬਰਗਰ ਨਹੀਂ ਖਿਲਾ ਰਿਹਾ, ਇਹ ਤੁਹਾਨੂੰ ਆਹ ਨਹੀਂ ਕਰ ਰਿਹਾ, ਇਹਦਾ ਨਾ ਇਹ। ਫਿਰ ਰੋਣ ਲੱਗ ਪਿਆ ਵਿੱਚ ਹੀ, ਥੋੜ੍ਹੀ ਦੇਰ ਬਾਅਦ ਫਿਰ ਰੋਣ ਵਾਲਾ ਬਣ ਗਿਆ। ਇੱਕ ਜਵਾਲਾ ਕਰਕੇ ਇਹਦੀ ਤੀਵੀਂ ਆਉਂਦੀ ਹੈ, ਇਹਦੇ ਉਹ ਮਤਲਬ ਕਿ ਇਮੈਜੀਨਰੀ ਬਣਾਈ ਹੋਈ ਆ, ਉਹਦੇ ਵਿੱਚ ਵੀ ਤੀਵੀਂ ਵਾਲੀ ਚੁੰਨੀ ਲੈ ਕੇ ਉੱਪਰ ਆਵਾਜ਼ ਕੱਢਦਾ।
ਨਾ ਜੀ ਨਾ, ਮੈਂ ਚਿੰਤਪੁਰਨੀ ਤੇ ਛਿੰਨਮਸਤਿਕਾ ਜਵਾਲਾ ਦਾ ਵਰਤ ਰੱਖਿਆ ਹੈ ਤੇ ਫਲਵਾ ਕੀਤੀ ਤਾਂ ਮੈਂ ਵਰਤ ਰੱਖਿਆ ਹੈ।
ਸੀਜੋਫਰੇਨੀਆ ਦਾ ਉਹਨਾਂ ਨੇ ਸੀਐਮਸੀ ਨੇ ਜੋ ਦਿੱਤਾ ਸੀਗਾ, ਉਹ ਕ੍ਰੋਨਿਕ ਸੀਜੋਫਰੇਨੀਆ ਦਾ ਇਹਨਾਂ ਕੇਸ ਦਿੱਤਾ ਸੀਗਾ। ਬਟ ਮੈਨੂੰ ਸਮਝ ਨਹੀਂ ਆ ਰਿਹਾ ਕਿ ਦਵਾਈ ਨਾਲ ਕੋਈ ਫਰਕ ਨਹੀਂ ਪਿਆ, ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈ ਰਿਹਾ। ਘਰ ਰੱਖ ਕੇ ਦੇਖ ਲਿਆ, ਕਿੰਨਾ ਚਿਰ ਬੰਨ੍ਹ ਕੇ ਦੇਖ ਲਿਆ, ਹੁਣ ਦੋ ਮਹੀਨੇ ਹੋ ਗਏ ਬੰਨ੍ਹ ਕੇ ਦੇਖੇ ਨੂੰ, ਕੋਈ ਫਰਕ ਨਹੀਂ ਪਿਆ ਇਹਨੂੰ। ਹੁਣ ਤਾਂ ਦੁਬਾਰਾ ਜਮੀ ਭੰਨ ਤੇ ਸਾਰਾ ਕੁਝ ਕਰਤਾ, ਫੇਰ ਹੁਣ ਹੱਕ ਹਾਰ ਕੇ ਫੇਰ ਦੁਬਾਰਾ ਲੈ ਕੇ ਆਏ। ਪਹਿਲਾਂ ਵੀ ਲੈ ਕੇ ਆਏ ਸੀਗੇ, ਪਰ ਹੁਣ ਫੇਰ ਦੁਬਾਰਾ ਲੈ ਕੇ ਆਏ। ਠੀਕ ਨਹੀਂ, ਬਹੁਤ ਸਾਲ ਹੋ ਗਏ ਆ, ਦਸ ਪੰਦਰਾਂ, ਪੰਦਰਾਂ ਤੋਂ ਵੀਹ ਤੋਂ ਪੰਦਰਾਂ ਵੀਹ।
ਦਵਾਈ ਚੱਲਦੀ ਨੂੰ ਕਿੰਨੇ ਕੁ ਸਾਲ ਹੋ ਗਏ? ਕਿੰਨੇ ਭੈਣ ਭਰਾ ਨੇ?
ਮੇਰੇ ਮੈਂ ਦੋ ਹੀ ਆ ਸੀ।
Mummy papa?
Mummy papa ਆਏ ਆ, ਲਾਈਨ 'ਚ ਲੱਗੇ ਹੋਏ ਸੀਗੇ, ਹੁਣ ਆ ਆ ਰਹੇ ਆ ਇੱਧਰ ਨੂੰ। ਉਹਨਾਂ ਕੋਲ ਹੀ ਸਾਰੀਆਂ ਰਿਪੋਰਟਾਂ ਵੀ ਹੈਗੀਆਂ ਪੁਰਾਣੀਆਂ। ਮੰਮੀ ਦੁਖੀ ਆ ਵਿਚਾਰੀ, ਉਹ ਘਰੇ ਹੀ ਆ, ਕੁਛ ਵੀ ਨਹੀਂ ਕਰਦੀ, ਸਿੰਗਲ ਮਦਰ ਹੀ ਆ।
ਇਹਦਾ ਪੂਰਾ ਨਾਮ ਕੀ ਹੈ?
ਹਾਂਜੀ, ਚੰਦਨਵੀਰ ਸ਼ਰਮਾ।
ਪੂਰਾ ਨਾਮ? ਤਨਵੀਰ ਸਾਹਿਬ। ਸੰਗਲ ਨਾਲ ਵੀ ਕਿੰਨੇ ਕੁ ਟਾਈਮ ਤੋਂ ਬੰਨ੍ਹਦੇ ਹੋ?
ਹਾਂਜੀ, ਦੋ ਮਹੀਨੇ ਹੋ ਗਏ ਜੀ, ਡੇਢ ਦੋ ਤੋਂ ਉੱਪਰ ਹੀ ਹੋ ਗਿਆ, ਦੋ ਹੋ ਜਾਣੇ ਪੂਰੇ।
ਬੰਨ੍ਹਦੇ ਕਿੰਨੇ ਕੁ ਟਾਈਮ ਤੋਂ? ਹੂੰ।
ਇਹ ਚੰਗਾ ਵੀ ਲੱਗਣ ਲੱਗ ਪਿਆ ਸੀ ਇਹਨੂੰ, ਇਹ ਕਹਿੰਦਾ ਮੈਨੂੰ ਬੰਨੀ ਰੱਖੋ, ਖੋਲੋ ਨਾ ਮੈਨੂੰ।
ਅੱਛਾ।
ਇਹਨੂੰ ਖੋਲਣ ਨੂੰ ਕਹਿੰਦੇ ਸੀਗੇ ਵੀ ਆਹ ਕੰਮ ਕਰ ਲੈ, ਕਹਿੰਦਾ ਇਹ ਨਹੀਂ ਕਰਨਾ ਮੈਂ, ਜੇ ਖੋਲਿਆ ਮੈਂ ਆਪਣਾ ਕਰੂੰ, ਵੀ ਜਾਊਂ ਜਿੱਥੇ ਮਰਜ਼ੀ ਕਰੂੰ ਜੋ ਮੇਰਾ ਦਿਲ ਕਰਦਾ, ਪਰ ਜੇ ਨਹੀਂ ਕਰਨਾ ਤਾਂ ਖੋ- ਬੰਨੀ ਰੱਖੋ, ਇਹ ਖੋਲੋ ਨਾ।
ਹੂੰ। ਇਹਦੇ ਦੋਸਤ ਵਗੈਰਾ ਕੋਈ ਆਉਂਦੇ ਆ?
ਸੋਸ਼ਲ ਲਾਈਫ ਲੈਕ ਕਰ ਗਈ ਇਹਦੀ ਲਾਈਫ 'ਚ, ਮੇਰੀ ਬਣੀ ਰਹਿ ਗਈ, ਪਤਾ ਨਹੀਂ ਮੈਂ ਇਹਦੇ ਨਾਲ ਲੈ ਕੇ ਜਾਂਦਾ ਹੁੰਦਾ ਸੀ, ਕਰਦਾ ਹੁੰਦਾ ਸੀ, ਪਰ
ਤੁਹਾਡੇ ਬਲੱਡ 'ਚ ਪੁੱਤ, ਜਿਵੇਂ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਕਿਸੇ ਨੂੰ ਦਿਮਾਗੀ ਸਮੱਸਿਆ ਹੈਗੀ ਹੈ ਦੂਰ ਤੱਕ?
ਹਾਂਜੀ ਨਹੀਂ ਜੀ, ਨਹੀਂ ਜੀ, ਮੈਂ ਤਾਂ ਸਾਰੇ ਬਹੁਤ ਵਧੀਆ ਸੀਗੇ, ਮੇਰੀ ਨਜ਼ਰ 'ਚ ਕੋਈ ਨਹੀਂ।
ਨਾਨਾ ਨਾਨੀ, ਦਾਦਾ ਦਾਦੀ, ਮਾਸੀ, ਭੂਆ,
ਨਹੀਂ ਜੀ, ਮੇਰੀ ਨਜ਼ਰ 'ਚ ਪਹਿਲਾਂ ਹੀ ਕੇਸ ਹੈ।
ਮਾਮੇ, ਚਾਚੇ, ਤਾਏ? ਨਹੀਂ, ਇਸ ਤਰ੍ਹਾਂ ਦੀ ਨਾ ਹੋਵੇ, ਘੱਟ ਹੋਵੇ, ਥੋੜੀ ਹੋਵੇ, ਦਿਮਾਗੀ ਕੋਈ ਅਪਸੈਟ ਹੋਵੇ, ਜ਼ਰੂਰੀ ਨਹੀਂ ਸੇਮ ਹੀ, ਥੋੜਾ ਬਹੁਤਾ ਸਿੱਧਾ ਹੋਵੇ।
ਮਤਲਬ ਬਾਹਲੀ ਦੂਰ ਦੀ ਰਿਸ਼ਤੇਦਾਰੀ ਆ ਉਹ ਤਾਂ, ਮਤਲਬ ਇੱਦਾਂ ਨਹੀਂ ਕਿ ਨੇੜੇ ਦੀ ਆ, ਬਹੁਤ ਦੂਰ ਦੀ ਆ।
ਠੀਕ।
ਜਾਂ ਮੇਰਾ ਜਿਹੜੇ ਅਹ, ਸ਼ਰੀਕ ਤਾਇਆ ਜੀ ਸੀਗੇ, ਜਿਹੜੇ ਸ਼ਰੀਕ ਤਾਇਆ ਜੀ, ਮਤਲਬ ਸਗੇ ਤਾਇਆ ਨਹੀਂ ਸੀਗੇ, ਉਹਨਾਂ ਦੀ ਭੈਣ ਦਾ ਮੁੰਡਾ ਆ ਇੰਗਲੈਂਡ ਰਹਿੰਦਾ, ਉਹ ਉਹਦੇ ਉਹ ਥੋੜ੍ਹਾ ਹੈਗਾ ਦਿਮਾਗੀ ਪਰੇਸ਼ਾਨ। ਐ ਨਹੀਂਗਾ ਕੋਈ ਵੀ ਜੋ ਮੈਂ ਦੱਸ ਸਕਾਂ ਡਾਇਰੈਕਟ ਹੋਵੇ, ਕੋਈ ਡਾਇਰੈਕਟਲੀ ਕੋਈ ਨਹੀਂਗਾ।
ਤੇ ਹੁਣ ਜਿਵੇਂ ਇਹਨੂੰ ਆਪਾਂ ਇੱਥੇ ਐਡਮਿਟ ਕਰਾਂਗੇ, ਤੈਨੂੰ ਨਾਲ ਰਹਿਣਾ ਪੈਣਾ ਇਹਦੇ, ਹਨਾ?
ਹਾਂਜੀ, ਮੈਂ ਰਹਿ ਲੂੰਗਾ ਜੀ।
ਕੋਈ ਨਾ, ਆਪਾਂ waheguru ਮਿਹਰ ਕਰਨਗੇ, ਇਹਨੂੰ ਠੀਕ ਹੋ ਜਾਣਾ ਵੀਰੇ ਨੇ, ਤੰਦਰੁਸਤੀਆਂ ਬਖਸ਼ਣਗੇ ਤੁਹਾਡੇ ਭਰਾ ਨੂੰ। ਹੈ ਬਈ?
ਜੀ ਹਾਂਜੀ।
ਠੀਕ ਹੈ ਚੰਦਨ?
ਹੱਥ ਮਿਲਾ ਫਿਰ। Hello Chandan, how are you? All good?
ਬਸ ਛੱਡ ਦੇ।
Chandan Kumar Sharma ਨੂੰ ਉਹਦਾ ਭਰਾ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ, ਨਾਲ ਪਾਪਾ ਆਏ ਨੇ ਚੰਦਨ ਦੇ। ਚੰਦਨ ਪੜ੍ਹਿਆ ਲਿਖਿਆ, ਪਲੱਸ ਟੂ ਕੀਤੀ ਆ, ਉਸ ਤੋਂ ਬਾਅਦ ਬਸ ਡਿਪਰੈਸ਼ਨ ਚਲਿਆ ਗਿਆ। ਸਕਿਜ਼ੋਫਰੇਨੀਆ ਇੰਨੀ ਜ਼ਿਆਦਾ ਵੱਧ ਗਈ ਬਿਮਾਰੀ, ਸ਼ੱਕ ਕਰਨਾ, ਵਹਿਮ ਕਰਨਾ, ਆਪਦੀਆਂ ਹੀ ਇਮੈਜੀਨਰੀ ਗੱਲਾਂ ਜਿਵੇਂ ਵੀਰੇ ਨੇ ਦੱਸੀਆਂ ਸਾਰੀਆਂ। ਗੇਮਾਂ ਖੇਡਦਾ ਹੁੰਦਾ ਸੀ ਪਹਿਲਾਂ ਕੰਪਿਊਟਰ ਤੇ। ਇਹ ਜਿਹੜੀ ਵਰਚੁਅਲ ਦੁਨੀਆ ਬਣ ਗਈ ਹੈ ਨਾ, ਜਿਹੜੀਆਂ ਗੇਮਾਂ ਵਗੈਰਾ ਜਾਂ ਹੋਰ ਇੰਟਰਨੈਟ ਦੀ ਦੁਨੀਆ ਵਾ ਜਿਹੜੀ, ਉਹਦੇ 'ਚ ਬਹੁਤ ਬੱਚੇ ਫਸ ਗਏ। ਬਹੁਤ ਬੱਚੇ ਸਾਡੇ ਕੋਲ ਵੀ ਆਉਂਦੇ ਨੇ ਆ, ਪਬਜੀ ਵਗੈਰਾ ਤੋਂ ਇਨਫੈਕਟਡ ਨੇ ਬੱਚੇ। ਮਤਲਬ ਅਖੀਰ ਐਦਾਂ ਦੇ ਹਾਲਾਤ ਬਣ ਗਏ, ਬੰਦਾ ਸੋਸ਼ਲੀ ਜਮਾਂ ਹੀ ਕੱਟਿਆ ਜਾਂਦਾ, ਕਨੈਕਸ਼ਨ ਹੀ ਕੱਟ ਦਿੰਦਾ ਸਮਾਜ ਦੇ ਨਾਲ। ਉਹੀ ਇੱਕ ਵਰਚੁਅਲ ਦੁਨੀਆ ਦੇ ਵਿੱਚ ਰਹਿੰਦਾ, ਉੱਥੇ ਇੱਕ ਆਪਣਾ ਵਾਲ ਰੂਮ ਬਣਾ ਲੈਂਦਾ, ਉਹਦੇ ਅੰਦਰ ਹੀ ਸਾਰੇ ਕਰੈਕਟਰ ਤਿਆਰ ਕਰ ਲੈਂਦਾ ਤੇ ਉਹਨਾਂ ਨਾਲ ਗੱਲਾਂ ਕਰੀ ਜਾਂਦਾ। ਬਸ ਅਰਦਾਸ ਕਰਿਓ ਇਸ ਬੱਚੇ ਵਾਸਤੇ ਕਿ ਬੱਚਾ ਤੰਦਰੁਸਤ ਹੋ ਕੇ, ਠੀਕ ਹੋ ਕੇ, ਤਕੜਾ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਪੜ੍ਹਿਆ ਲਿਖਿਆ ਵਾ, ਪਲੱਸ ਟੂ ਕੀਤੀ, ਉਹ ਤੋਂ ਬਾਅਦ ਕੀ ਕੀਤਾ?
ਕੰਪਿਊਟਰ ਦਾ ਕੋਰਸ ਕਰਦਾ ਸੀ, ਉਹ ਵਿੱਚ ਰਹਿ ਗਿਆ ਇਹਦਾ।
ਉਹ ਵਿੱਚ ਹੀ ਰਹਿ ਗਿਆ। ਕੰਪਿਊਟਰ ਦਾ ਕੋਰਸ ਕਰਦਾ ਸੀ। ਤੇ ਇਹ ਵੀ ਤੂੰ ਪੜ੍ਹਿਆ ਲਿਖਿਆ ਵੀਰੇ ਕਿੰਨਾ?
ਹਾਂਜੀ ਹਾਂਜੀ, ਮੈਂ ਬੀਟੈਕ ਕੀਤੀ ਹੋਈ ਹੈ ਮਕੈਨੀਕਲ।
ਤੁਹਾਡਾ ਕੀ ਨਾਂ?
ਦਾਨਵੀਰ।
ਦਾਨਵੀਰ। ਤੇ ਦਾਨਵੀਰ ਤੇ ਚੰਦਨਵੀਰ ਇਹ ਦੋਨੋਂ ਸਕੇ ਭਰਾ, ਪਰ ਅੱਜ ਉਹ ਭਰਾ ਜਿਹੜਾ ਆਪਣੇ ਭਰਾ ਨੂੰ ਸੰਗਲ ਨਾਲ ਬੰਨੀ ਖੜਾ, ਉਹ ਬਾਈ ਦੱਸਦਾ ਵੀ ਸਾਡੀ ਮਜਬੂਰੀ ਆ ਵੀ ਅਸੀਂ ਪਹਿਲਾਂ ਇਹਨੂੰ ਬਹੁਤ ਟੈਕਲ ਕਰਦੇ ਰਹੇ, ਛੇ ਸੱਤ ਸਾਲ ਹੋ ਗਏ, ਪਰ ਹੁਣ ਹੱਦੋਂ ਹੀ ਵੱਧ ਗਿਆ ਕੰਮ। ਹੁਣ ਜਦੋਂ ਮਾਰਨ ਕੁੱਟਣ ਲੱਗ ਗਿਆ, ਭੰਨਣ ਤੋੜਨ, ਘਰ ਤੋੜਤਾ, ਦਰਵਾਜ਼ੇ ਤੋੜਤੇ, ਬਾਰੀਆਂ ਦਰਵਾਰੀਆਂ ਸਭ ਤੋੜਤਾ, ਤਾਂ ਫਿਰ ਅਖੀਰ ਨੂੰ ਸਾਨੂੰ ਬੰਨਣਾ ਪਿਆ। ਅਰਦਾਸ ਕਰਿਓ ਇਸ ਬੱਚੇ ਵਾਸਤੇ। ਦਵਾਈਆਂ ਤਾਂ ਇੱਕ ਬਹਾਨਾ, ਅਸਲ ਕਾਰਜ ਤਾਂ ਤੁਹਾਡੀਆਂ ਦੁਆਵਾਂ ਨੇ ਕਰਨਾ, ਤੁਹਾਡੀਆਂ ਅਸੀਸਾਂ ਨੇ ਕਰਨਾ। ਤੇ ਦਾਨਵੀਰ ਵਾਸਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਲ ਬਖਸ਼ਣ ਵੀ ਇਹ ਆਪਣੇ ਭਰਾ ਨਾਲ ਖੜ ਸਕੇ। ਕੋਈ ਗੱਲ ਨਹੀਂ ਵੀਰੇ, ਅਸੀਂ ਤੇਰੇ ਨਾਲ ਆ, ਆਪਾਂ ਰਲ ਮਿਲ ਕੇ ਵੀਰੇ ਨੂੰ ਠੀਕ ਕਰਾਂਗੇ। ਇਹਦਾ ਵੀਰੇ ਦੀ ਐਡਮਿਸ਼ਨ ਕਰਦੇ ਆ, ਫਿਰ ਉਹ ਤੋਂ ਬਾਅਦ ਦੇਖ ਲੈਂਗੇ।
ਠੀਕ।
ਠੀਕ ਆ ਪੁੱਤ?
ਠੀਕ।
ਬੈਠੋ ਉੱਥੇ, ਆਪਾਂ ਚੈੱਕਅਪ ਕਰਾਉਣੇ ਆ।
Thank you.